ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆ ਬਾਈ ਨਾਲ ਗੱਲਬਾਤ ਕਰਵਾਉਣੇ ਆ ਜੀ। ਆਹ ਵਹਿੜ ਦੇਖ ਸਕਦੇ ਹੋ, ਬਹੁਤ ਚੰਗੀ ਵਹਿੜ ਆ ਜੀ, ਡੱਬੀ ਵਹਿੜ ਆ। ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਵਾਉਣੇ ਆ ਜੀ, ਕੀ ਰਿਕਾਰਡ ਆ ਇਹਦਾ, ਕੀ ਹਿਸਾਬ ਕਿਤਾਬ ਆ। ਹਾਂਜੀ ਬਾਈ ਜੀ, ਦੱਸਿਓ ਇਹਦੇ ਬਾਰੇ ਮਾੜਾ ਜਿਹਾ, ਵਹਿੜ ਬਾਰੇ।
ਬਾਈ ਜੀ, ਦੂਜੇ ਸੂਏ ਵਹਿੜ ਹੈ।
ਦੂਜੇ ਸੂਏ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਹੈ।
ਮਗਰ ਵੱਛੀ ਆ।
ABS ਦੇ ਟਰਮੀਨੇਟਰ ਬੁੱਲ ਦੀ।
ਠੀਕ ਆ ਜੀ। ਪਹਿਲੇ ਸੂਏ ਦਾ ਕੀ ਰਿਕਾਰਡ ਸੀਗਾ ਜੀ?
ਪਹਿਲੇ ਸੂਏ ਦਾ 35 ਕਿਲੋ ਦਾ ਰਿਕਾਰਡ ਹੈ ਜੀ।
35 ਕਿਲੋ ਦਾ ਰਿਕਾਰਡ ਆ, ਠੀਕ ਆ ਜੀ।
40 ਪਲੱਸ ਜਾਊਗੀ।
ਠੀਕ ਆ ਜੀ, ਹੁਣ 40 ਪਲੱਸ ਜਾਊਗੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਆਹ ਦੂਜਾ ਸੂਆ ਹਨਾ?
ਹਾਂਜੀ, ਦੂਜਾ।
ਠੀਕ ਆ, ਨਾਲ ਕੀ ਹੈ ਜੀ ਇਹਦੇ?
ਵੱਛੀ ਹੈ ਜੀ।
ਨਾਲ ਵੱਛੀ ਹੈ।
ਟਰਮੀਨੇਟਰ ਬੁੱਲ ਦੀ।
ਠੀਕ ਆ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ, ਪੂਰੀ ਗੱਲਬਾਤ ਐਨ। ਬਹੁਤ ਸੋਹਣੀ ਵਹਿੜ ਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਡੱਬੀ ਵਹਿੜ ਆ ਜੀ। ਤੇ ਬਾਕੀ ਬਾਈ ਦਾ ਨੰਬਰ ਵੀ ਤਾਂ ਬੋਲਾਂਗੇ, ਇੱਕ ਵਾਰੀ ਪਿੱਠ ਪੁੜਾ ਸਾਰਾ ਕੁਝ ਦਿਖਾ ਦਿੰਨੇ ਜੀ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਆਹ ਦੁੱਧ ਵੀ ਚੋਈ ਜਾਂਦਾ ਜੀ, ਦੇਖ ਸਕਦੇ ਹੋ ਤੁਸੀਂ। ਪੂਰੀ ਚੰਗੀ ਵਹਿੜ ਆ ਜੀ, ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ, ਕੋਈ ਲਾਂਭੇ ਵਾਲੀ ਗੱਲ ਨਹੀਂ ਜੀ, ਪੂਰੀ ਗੱਲਬਾਤ ਆ, ਐਨ ਸਿਰਾ ਹੋਇਆ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਮਾੜਾ ਤੋਰ ਕੇ ਦਿਖਾ ਦਿਓ ਜੀ। ਆਹ ਦੇਖ ਸਕਦੇ ਹੋ ਮਿੱਤਰੋ, ਬਹੁਤ ਚੰਗੀ ਵਹਿੜ ਪਈ ਆ ਜੀ। ਬਾਕੀ ਬਾਈ ਦਾ ਕੰਟੈਕਟ ਨੰਬਰ ਦਵਾਂਗੇ ਤੁਹਾਨੂੰ ਤੇ ਉਸ ਨੰਬਰ ਤੇ ਸਾਰੀ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਦੂਜੇ ਸੂਏ ਆ ਜੀ, ਪਹਿਲੇ ਸੂਏ 35 ਕਿਲੋ ਦਾ ਰਿਕਾਰਡ ਆ ਜੀ, ਦੂਜੇ ਸੂਏ 40 ਤੱਕ, 40 ਪਲੱਸ ਨਹੀਂ ਛੱਡਦੀ ਬਾਈ ਕਹਿੰਦਾ। ਆਹ ਦੇਖ ਸਕਦੇ ਹੋ, ਬਾਕੀ ਤੁਹਾਡੇ ਸਾਹਮਣੇ ਆ। ਤੇ ਚੰਗੀ ਵਹਿੜ ਆ ਜੀ, ਲਿਜਾਣ ਵਾਲੀ ਵਹਿੜ ਆ। ਬਾਕੀ ਬਾਈ ਤੋਂ ਡਿਮਾਂਡ ਪੁੱਛਦੇ ਕੀ ਡਿਮਾਂਡ ਆ ਜੀ ਇਹਦੀ, ਹਨਾ। ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ? ਹਾਂਜੀ?
ਮੱਲਣ ਪਿੰਡ ਹੈ ਜੀ।
ਮੱਲਣ ਪਿੰਡ ਆ, ਠੀਕ ਆ ਜੀ। ਤੇ ਡਿਮਾਂਡ ਡਮੂੰਡ ਜੀ ਨੰਬਰ ਤੇ?
ਡਿਮਾਂਡ 2 ਲੱਖ ਰੁਪਏ।
2 ਲੱਖ ਰੁਪਏ ਡਿਮਾਂਡ, ਬਾਕੀ ਮੌਕੇ ਤੇ ਹੋ ਜੂ ਵਾਧ ਘਾਟ।
ਮਾਣ ਤਾਣ ਕਰਾਂਗੇ।
ਇਹ ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
62803।
62803।
78497।
78497, ਹਨਾ?
ਹਾਂਜੀ।
ਤੇ ਨਾਲ ਵੱਛੀ ਆ ਹਨਾ ਬਾਈ?
ਹਾਂਜੀ।
ਠੀਕ ਆ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਏ ਨੂੰ?
ਇਹ 17 ਤਰੀਕ ਦੀ ਸੂਈ ਹੈ ਜੀ।
17 ਤਰੀਕ ਦੀ ਸੂਈ, ਠੀਕ ਆ ਜੀ। ਬਾਕੀ ਬਾਈ ਨਾਲ ਕੰਟੈਕਟ ਨੰਬਰ ਤੇ ਗੱਲਬਾਤ ਸਾਰੀ ਕਰ ਸਕਦੇ ਹੋ ਤੁਸੀਂ, ਸਾਰੀ ਜਾਣਕਾਰੀ ਲੈ ਸਕਦੇ ਹੋ ਵਹਿੜ ਬਾਰੇ। ਬਹੁਤ ਚੰਗੀ ਵਹਿੜ ਆ ਜੀ, ਦੇਖ ਸਕਦੇ ਹੋ, ਤੁਹਾਨੂੰ ਦਿਖਾਤਾ, ਪਿੱਠ ਪੁੜਾ ਵੀ ਦਿਖਾਤਾ ਜੀ ਤੇ ਤੋਰ ਕੇ ਤੁਹਾਨੂੰ ਦਿਖਾਤਾ ਜੀ। 40 ਪਲੱਸ ਬਾਈ ਕਹਿੰਦਾ ਛੱਡਦੀ ਨਹੀਂ। ਪਹਿਲਾ ਰਿਕਾਰਡ ਤੁਹਾਨੂੰ ਦੱਸਤਾ ਜੀ, 35 ਕਿਲੋ ਦਾ ਰਿਕਾਰਡ ਸੀ ਇਹਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਛੱਡਣ ਵਾਲੀ ਵਹਿੜ ਨਹੀਂ ਇਹ। ਤੇ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਐਨ ਲਸ਼ਕੋਰਾ ਮਾਰਦੇ ਡੱਬੀ ਵਹਿੜ ਆ ਜੀ, ਪੂਰੀ ਗੱਲਬਾਤ ਆ, ਕੋਕਾ ਵਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।